ਨਜ਼ਦੀਕ ਪਿੰਡ ਕੰਗਰਾਈਆਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਸਜਾਈ ਗਈ ਸੀ। ਜਦੋਂ ਇਹ ਪ੍ਰਭਾਤ ਫੇਰੀ ਰਾਮਗੜ੍ਹੀਆ ਗੁਰੂ ਘਰ ਵਿਖੇ ਪੁੱਜੀ ਤਾਂ ਰਾਮਗੜ੍ਹੀਆ ਗੁਰੂ ਘਰ ਦੇ ਪਾਠੀ ਸਿੰਘਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਭੱਦੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੱਤੀ, ਜਿਸ ਦੇ ਚਲਦਿਆਂ ਪਿੰਡ ਕੰਗਰਾਈਆਂ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਨਾਮ ਲੇਵਾ ਸੰਗਤਾਂ ਵੱਲੋਂ ਇਕੱਠੀਆਂ ਹੋ ਕੇ ਉਹਨਾਂ ਪਾਠੀ ਸਿੰਘਾਂ ਦੇ ਖਿਲਾਫ ਰੋਸ ਪ੍ਰਗਟ ਕੀਤਾ ਅਤੇ ਦੋਨਾਂ ਗੁਰੂ ਘਰਾਂ ਦੀਆਂ ਕਮੇਟੀਆਂ ਨੇ ਇਹ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਮਲਾ ਉਸ ਵੇਲੇ ਫਿਰ ਦੁਬਾਰਾ ਵਿਗੜ ਗਿਆ ਜਦੋਂ ਪ੍ਰਭਾਤ ਫੇਰੀ 'ਚ ਸ਼ਾਮਲ ਮਹਿਲਾਵਾਂ ਨੂੰ ਪਾਠੀ ਸਿੰਘਾਂ ਦੀ ਮਾਤਾ ਨੇ ਅਪਸ਼ਬਦ ਬੋਲ ਦਿੱਤੇ। ਮਾਮਲਾ ਨਾ ਹੱਲ ਹੁੰਦੇ ਦੇਖ ਮੌਕੇ ਤੇ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਭਾਰੀ ਪੁਲਿਸ ਫੋਰਸ ਨਾਲ ਪਿੰਡ ਕੰਗਰਾਈਆਂ ਵਿਖੇ ਪਹੁੰਚੇ ਅਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਕੀਤੀ। ਉਹਨਾਂ ਦੋਨਾਂ ਪਾਠੀ ਸਿੰਘਾਂ ਨੂੰ ਕਾਬੂ ਕਰਕੇ ਲੈ ਗਏ। ਪੁੱਛਣ ਤੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਪਾਠੀ ਸਿੰਘਾਂ ਨੇ ਗਲਤੀ ਕੀਤੀ ਹੈ, ਇਸ ਦੀ ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਜੋ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਉਸ ਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ। ਦੂਸਰੇ ਪਾਸੇ ਪਿੰਡ ਵਾਸੀਆਂ ਅਤੇ ਹੋਰ ਪਿੰਡਾਂ ਤੋਂ ਆਈਆਂ ਸੰਗਤਾਂ ਨੇ ਪ੍ਰਸ਼ਾਸਨ ਤੋਂ ਪੁਰਜ਼ੋਰ ਸ਼ਬਦਾਂ 'ਚ ਅਪੀ- ਅਪੀਲ ਕੀਤੀ ਹੈ ਕਿ ਇਹ ਮਾੜੀ ਸੋਚ ਵਾਲੇ ਪਾਠੀ ਸਿੰਘਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਗਲਤੀ ਨਾ ਕਰੇ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਜੈ ਗੁਰਦੇਵ, ਧੰਨ ਗੁਰਦੇਵ। ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਪੂਰੇ ਇਲਾਕੇ ਦੇ ਵਿੱਚ ਪਿੰਡ-ਪਿੰਡ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲੜੀ ਦੇ ਤਹਿਤ ਕੱਲ ਪਿੰਡ ਕੰਗਰਾਈਆਂ ਵਿਖੇ ਪ੍ਰਭਾਤ ਫੇਰੀ ਜਿਹੜੀ ਕੱਢੀ ਗਈ ਸੀ, ਜਿਹੜੀ ਪਿੰਡ ਦੇ ਹੀ ਜਿਹੜਾ ਗੁਰੂ ਘਰ ਆ, ਰਾਮਗੜੀਆ ਭਾਈਚਾਰੇ ਵੱਲੋਂ ਗੁਰੂ ਘਰ ਬਣਿਆ, ਉੱਥੇ ਚਾਹ ਦਾ ਪ੍ਰਬੰਧ ਕੀਤਾ ਸੰਗਤ ਦਾ। ਉੱਥੇ ਜਦੋਂ ਸਾਡੀ ਸੰਗਤ ਪ੍ਰਭਾਤ ਫੇਰੀ ਲੈ ਕੇ ਗਈ ਪਿੰਡ ਦੇ ਦੱਸਣ ਮੁਤਾਬਕ, ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਕੋਈ ਵੀ ਜੈਕਾਰਾ ਬੁਲੰਦ ਨਹੀਂ ਕੀਤਾ। ਜਦੋਂ ਕਮ- ਪ੍ਰਭਾਤ ਫੇਰੀ ਵਾਲੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਦਾ ਜੈਕਾਰਾ ਲਾਓ, ਤਾਂ ਉਹਨਾਂ ਦੇ ਇੰਨੇ ਅਪਜਨਕ ਸ਼ਬਦ ਸੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਤੀ। ਉਹਨਾਂ ਦੇ ਵਰਡ ਸੀ ਕਿ ਅਸੀਂ ਨਹੀਂ ਜਾਣਦੇ ਰਵਿਦਾਸ ਕੌਣ ਆ। ਔਰ ਜਦੋਂ ਉਹਨਾਂ ਦੇ ਭਰਾ ਨੂੰ ਉਸ ਮੌਕੇ ਤੇ ਬੁਲਾਇਆ ਸੰਗਤ ਨੇ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਓ ਕਿ ਜੈਕਾਰਾ ਲਾਵੇ, ਸੁਖਵੰਤ ਸਿੰਘ ਤੇ ਜਸਵੰਤ ਸਿੰਘ ਜਿਹੜੇ ਦੋਨੋਂ ਭਰਾ ਆ, ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਉਲਟਾ ਉਹਨੇ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪ੍ਰਤੀ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਜਿਹੜਾ ਨੰਗੇ ਸਿਰ ਆ, ਇੱਥੋਂ ਲੈ ਕੇ ਕਿ ਦਿੱਲੀ ਤੱਕ ਤੁਸੀਂ ਉਹਦੀਆਂ ਫੋਟੋਆਂ ਲਾਈਆਂ, ਉਹਦੀ ਦੇਣ ਕੀ ਆ? ਔਰ ਉਸ ਤੋਂ ਬਾਅਦ ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਾਡੀ ਜਾਤੀ ਪ੍ਰਤੀ ਵੀ, ਜਿਹੜੇ ਸਾਥੀ ਉੱਥੇ ਪ੍ਰਭਾਤ ਫੇਰੀ 'ਚ ਗਏ ਉਹਨਾਂ ਨੇ ਦੱਸਿਆ ਕਿ ਜਾਤੀ ਪ੍ਰਤੀ ਵੀ ਕਿਹਾ ਕਿ ਤੁਹਾਨੂੰ ਤਾਂ ਬਰਾਦਰੀ ਦਾ ਨਾਂ ਲੈ ਕੇ ਕਿ ਤੁਹਾਨੂੰ ਲੋਕਾਂ ਨੂੰ ਅਕਲ ਹੀ ਨਹੀਂ ਕਿ ਗੁਰੂ ਦਾ ਜਨਮ ਦਿਨ ਕਿੱਦਾਂ ਮਨਾਈਦਾ, ਤੁਸੀਂ ਉਹਨੂੰ ਭਗਤ ਨਹੀਂ ਕਹਿੰਦੇ ਗੁਰੂ ਕਹਿੰਦੇ ਹੋ, ਜਦ ਕਿ ਉਹਨੂੰ ਗੁਰੂ ਕਿਤੇ ਲਿਖਿਆ ਹੀ ਨਹੀਂ ਗਿਆ। ਉਹ ਇੰਨੇ ਅਪਜਨਕ ਸ਼ਬਦ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਪ੍ਰਤੀ ਔਰ ਬਾਬਾ ਸਾਡੀ ਜਾਤੀ ਨੂੰ ਠੇਸ ਪਹੁੰਚੀ ਆ। ਔਰ ਅਸੀਂ ਅੱਜ ਸਾਡੇ ਅਹ, ਸਾਬਕਾ ਪੰਚ ਮਾਨਯੋਗ ਦਰਸ਼ਨ ਜੀ ਨੇ ਆਪਣੇ ਬਿਆਨ ਕਲਮਬੰਦ ਕਰਾਏ ਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਉਹ ਮੌਕੇ ਤੇ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੌ- ਇਹਨਾਂ ਵਿਅਕਤੀਆਂ ਦੇ ਉੱਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਔਰ ਜਾਤਿਕ ਹਿੰਸਕ ਨੂੰ ਬੜਾਵਾ ਦੇਣ ਦੀ ਔਰ ਐਸਸੀ ਐਸਟੀ ਐਕਟ ਦਾ ਜਿਹੜਾ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ ਭੇਜਾਂਗੇ। ਦੋਨਾਂ ਵਿਅਕਤੀਆਂ ਦੀ ਪੁਲਿਸ ਨੇ ਅਰੈਸਟ ਜਿਹੜੀ ਉਹ ਪਾ ਲਈ ਆ।
ਅ, ਸਰ ਇੱਕ ਪ- ਪਿੰਡ ਕੰਗਰਾਈਆਂ ਵਿਖੇ ਇੱਕ ਵਿਵਾਦ ਖੜਾ ਹੋਇਆ। ਇੱਕ ਅ, ਗੁਰਦੁਆਰਾ ਸਾਹਿਬ ਦੇ ਪਾਠੀ ਨੇ ਕੁਝ ਗਲਤ ਬੋਲਿਆ ਹੈਗਾ ਸ਼ਿਵਦਾਸ ਮਹਾਰਾਜ ਬਾਰੇ ਔਰ ਡਾਕਟਰ ਬੀ ਆਰ ਅੰਬੇਡਕਰ ਬਾਰੇ। ਤੁਸੀਂ ਮੌਕੇ ਤੇ ਆਏ ਹੋ ਸਰ, ਕੀ ਸਾਰਾ ਮਾਮਲਾ ਹੈਗਾ ਸਰ?
ਅ, ਇੱਥੇ ਆ ਕੇ ਅਸੀਂ ਅ, ਸਾਰੀ ਜੋ ਪੜਤਾਲ ਕੀਤੀ ਹੈ, ਪੜਤਾਲ ਤੋਂ ਗੱਲ ਜੋ ਹਜੇ ਪਬਲਿਕਲੀ ਗੱਲ ਕਲੀਅਰ ਹੋਈ ਹੈ ਕਿ ਕੱਲ ਗੁਰੂ ਮਹਾਰਾਜ ਚ, ਅ, ਦੇ ਅ, ਗੁਰਪੁਰਬ ਨੂੰ ਲੈ ਕੇ ਉਤਸਵ ਸੀਗਾ, ਜਿਹਦੇ ਵਿੱਚ ਅ, ਚਾਹ ਦਾ ਲੰਗਰ ਅ, ਗੁਰਦੁਆਰਾ ਸਾਹਿਬ ਕੰਗਰਾਈਆਂ ਵਿਖੇ ਲਗਾਇਆ ਗਿਆ ਸੀਗਾ। ਉਹਦੇ ਵਿੱਚ ਪਿੰਡ ਦੇ ਲੜਕਾ ਇੱਕ ਮੁਕੇਸ਼ ਕੁਮਾਰ ਤੇ ਹਰਸ਼ ਕਾਂਗੜ, ਜੋ ਕਿ ਜਿਸਨੇ ਕਿ ਪਾਠੀ ਸੀ ਜਸਵੰਤ ਸਿੰਘ, ਉਹਨੂੰ ਪੁੱਛਿਆ ਕਿ ਤੁਸੀਂ ਜੈਕਾਰਾ ਕਿਉਂ ਨਹੀਂ ਲਗਾਇਆ? ਉਸ ਚੀਜ਼ ਨੂੰ ਲੈ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਜਸਵੰਤ ਸਿੰਘ ਤੇ ਉਸਦੇ ਭਰਾ ਸੋਨੂ ਨੇ ਕੁਝ ਅਪਸ਼ਬਦ ਕਹੇ ਨੇ, ਜਿਹਦੇ ਸੰਬੰਧੀ ਅ, ਅੱਜ ਪਿੰਡ ਦੇ ਵਿੱਚ ਆਏ ਹਾਂ ਤੇ ਜੋ ਅ, ਜੋ ਵੀ ਪੜਤਾਲ ਦੌਰਾਨ ਚੀਜ਼ ਆਏਗੀ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ। ਇਸ ਸੰਬੰਧੀ ਅਸੀਂ ਦਰਸ਼ਨ ਸਿੰਘ, ਜੋ ਕਿ ਇੱਥੇ ਸਰਪੰਚ, ਉਹਦੇ ਬਿਆਨ ਦਰਜ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਕ ਜ਼ਾਬਤਾ ਅਨੁਸਾਰ ਕਾਰਵਾਈ ਕਰ ਰਹੇ
ਠੀਕ ਹੈ ਸਰ। ਅ, ਸਰ ਇਸ ਮਾਮਲੇ ਵਿੱਚ ਕੋਈ ਬੰਦਾ ਕਾ- ਕਾਬੂ ਵੀ ਕੀਤਾ ਹੈਗਾ ਸਰ?
ਹਾਂ। ਹਜੇ ਕਾਰਵਾਈ ਚੱਲ ਰਹੀ ਹੈ, ਹਜੇ ਪੜਤਾਲ ਚੱਲ ਰਹੀ ਹੈ, ਪੜਤਾਲ ਦੌਰਾਨ ਹੀ ਕਲੀਅਰ ਹੋਏਗਾ ਕੀ ਹੈ।